ਲੁਧਿਆਣਾ ਦੇ ਲੋਹਾਰਾ ਨਜ਼ਦੀਕ ਇੱਕ ਸ਼ਖਸ ਨੂੰ ਆਨਲਾਈਨ ਪਾਰਸਲ ਮੰਗਵਾਉਣਾ ਪਿਆ ਮਹਿੰਗਾ ਪਾਰਸਲ ਖੋਲੜ ਤੇ ਨਿਕਲਿਆ ਪਾਣੀ ਅਕਸਰ ਲੋਕ ਆਨਲਾਈਨ ਧੱਕੀ ਦਾ ਸ਼ਿਕਾਰ ਹੁੰਦੇ ਨਜ਼ਰ ਦਿਖਾਈ ਦਿੰਦੇ ਨੇ ਤੇ ਇੱਕ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਆ ਜੋ ਕਿ ਲੁਧਿਆਣੇ ਦੇ ਲੋਹਾਰਾ ਨਜ਼ਦੀਕ ਸਾਹਮਣੇ ਆਇਆ ਜਿੱਥੇ ਇੱਕ ਸ਼ਖਸ ਨੇ ਆਨਲਾਈਨ ਸਾਈਟ ਤੋਂ ਇੱਕ ਕੈਮਰੇ ਦਾ ਆਰਡਰ ਦਿੱਤਾ ਸੀ ਤੇ ਜਦ ਉਸ ਦੇ ਕੋਲ ਆਨਲਾਈਨ ਸਾਈਟ ਤੋਂ ਕੈਮਰਾ ਬੁੱਕ ਕੀਤਾ ਹੋਇਆ ਪਾਰਸਲ ਪਹੁੰਚਿਆ ਤਾਂ ਜਦ ਉਸ ਨੇ ਖੋਲ੍ਹਿਆ ਤਾਂ ਉਸ ਵਿੱਚੋਂ ਪਾਣੀ ਦੀਆਂ ਛੋਟੀਆਂ-ਛੋਟੀਆਂ ਦੋ ਬੋਤਲਾਂ ਨਿਕਲੀਆਂ ਫਿਰ ਪਾਰਸਲ ਡਿਲੀਵਰੀ ਕਰਨ ਆਏ ਸ਼ਖਸ ਨੂੰ ਪੁੱਛਿਆ ਗਿਆ ਤਾਂ ਉਸ ਨੇ ਕਿਹਾ ਕਿ ਇਹ ਫੇਸਬੁੱਕ ਤੇ ਫੇਕ ਸਾਈਟਾਂ ਹੁੰਦੀਆਂ ਨੇ ਜਿੱਥੋਂ ਕਿ ਲੋਕ ਕਈ ਤਰ੍ਹਾਂ ਦਾ ਸਮਾਨ ਆਰਡਰ ਕਰਵਾ ਦਿੰਦੇ ਨੇ ਤੇ ਦੂਜੇ ਪਾਸੇ ਸੰਬੰਧੀ ਠੱਗੀ ਦਾ ਸ਼ਿਕਾਰ ਹੋਏ ਸ਼ਖਸ ਨਾਲ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਕਿ ਪਹਿਲਾਂ ਵੀ ਉਸ ਨਾਲ ਠੱਗੀ ਹੋ ਚੁੱਕੀ ਐ ਤੇ ਹੁਣ ਜਦ ਆਨਲਾਈਨ ਕੈਮਰਾ ਮੰਗਵਾਇਆ ਤਾਂ ਉਸ ਵਿੱਚੋਂ ਪਾਣੀ ਦੀਆਂ ਬੋਤਲਾਂ ਨਿਕਲੀਆਂ ਤੇ ਨਾਲ ਹੀ ਅਪੀਲ ਕੀਤੀ ਕਿ ਫੇਕ ਸਾਈਟਾਂ ਤੋਂ ਲੋਕ ਕੋਈ ਵੀ ਸਮਾਨ ਨਾ ਖਰੀਦਣ ਖਰੀਦਦਾਰ ਵੱਲੋਂ ਕੀ ਕੀ ਹੋ ਗਿਆ ਇਹ ਤੁਸੀਂ ਆਪ ਸੁਣੋ ਤੋ ਨਮਸਕਾਰ ਮੈਂ ਤੁਹਾਡਾ ਆਪਣਾ ਸੰਦੀਪ ਸ਼ੁਕਲਾ ਤੁਸੀਂ ਦੇਖਦੇ ਹੋ ਸਮੇਂ-ਸਮੇਂ ਦੇ ਵਿੱਚ ਜਦੋਂ ਲੋਕਾਂ ਦੇ ਵਿੱਚ ਜ਼ਰੂਰਤ ਪੈਂਦੀ ਹੈ ਤਾਂ ਹਮੇਸ਼ਾ ਮੈਂ ਤੁਹਾਡੇ ਨਾਲ ਖੜਦਾ ਹਾਂ ਅੱਜ ਇੱਕ ਮੈਂ ਸਕੈਮ ਜੋ ਕਿ ਉਜਾਗਰ ਕਰ ਰਿਹਾ ਹਾਂ ਬਹੁਤ ਵੱਡਾ ਸਕੈਮ ਹੈ ਜੋ ਕਿ ਸਾਡੇ ਸਾਰਿਆਂ ਨਾਲ ਹੋ ਰਿਹਾ ਮੇਰੇ ਕੋਲੇ ਏ ਕਾਰਟ ਕੰਪਨੀ ਤੋਂ ਜਿਹੜੇ ਮੇਰੇ ਦੋਸਤ ਨੇ ਇਹ ਇਸ ਇਲਾਕੇ ਚੋਂ ਨੇ ਇਸ ਪੂਰੇ ਵਾਰਡ ਚ ਪੂਰੇ ਇਲਾਕੇ ਚ ਇਹ ਸਪਲਾਈ ਕਰਦੇ ਨੇ ਅਸਲ ਚ ਮੁੱਦਾ ਕੀ ਹੈ ਕੀ ਅਸੀਂ ਜਦੋਂ ਸੋਸ਼ਲ ਮੀਡੀਆ ਦੇ ਵਿੱਚ ਫੇਸਬੁੱਕ ਜਾਂ ਇੰਸਟਾਗ੍ਰam ਦੇ ਵਿੱਚ ਕੋਈ ਐਡ ਦੇਖਦੇ ਆਂ ਤੇ ਸਾਨੂੰ ਉਹ ਚੀਜ਼ ਪਸੰਦ ਆ ਜਾਂਦੀ ਹੈ ਤੇ ਅਸੀਂ ਕੀ ਕਰਦੇ ਆਂ ਅਸੀਂ ਉਹਨੂੰ ਝਟਪਟ ਬਿਨਾ ਸੋਚੇ ਸਮਝੇ ਆਰਡਰ ਕਰ ਦਿੰਨੇ ਆ ਤੇ ਆਰਡਰ ਕਰਨ ਤੋਂ ਬਾਅਦ ਕੀ ਹੁੰਦਾ ਜਿਹੜਾ ਡਿਲੀਵਰੀ ਬாய் ਹੁੰਦਾ ਉਹ ਤੁਹਾਨੂੰ ਡਿਲੀਵਰੀ ਦੇ ਜਾਂਦਾ ਮਹਿੰਗੇ ਤੋਂ ਮਹਿੰਗਾ ਆਰਡਰ ਹੁੰਦਾ ਤੇ ਉਹਦੇ ਵਿੱਚ ਨਿਕਲਦਾ ਕੀ ਹੈ ਸਹਿ ਸਿਰਸਵਾ ਆ ਦੇਖੋ ਪਿਛਲੇ ਹਫਤੇ ਸੇਮ ਇਹੀ ਆਰਡਰ ਜੋ ਕਿ 1699 1699 ਦੇ ਦੋ ਆਰਡਰ ਕੀਤੇ ਹੋਏ ਨੇ ਇਹਦੇ ਵਿੱਚ ਵਾਟਰਪਰੂਫ ਕੈਮਰੇ ਨੇ ਤੇ ਤੁਸੀਂ ਦੇਖੋ ਪਿਛਲੇ ਆਰਡਰ ਦੇ ਵਿੱਚ ਇਹੇ ਡਿਲੀਵਰੀ ਬாய் ਭਰਾ ਜੋ ਕਿ ਆਰਡਰ ਦੇ ਕੇ ਗਿਆ ਜਿਹਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ ਕਿ ਮੈਂ ਤੁਹਾਨੂੰ ਦਿਖਾ ਦਿਆਂ ਪਾਣੀ ਨੇਰਾ ਪਾਣੀ ਨਿਕਲਿਆ ਤੇ ਸੇਮ ਇਸੇ ਤਰ੍ਹਾਂ ਦੂਸਰੀ ਬੋਟਲ ਹੈ ਇਹਦੇ ਵਿੱਚ ਵੀ ਪਾਣੀ ਨਿਕਲਿਆ ਹੋਇਆ ਮੈਂ ਸਾਰੇ ਫੇਸਬੁੱਕ ਇੰਸਟਾਗ੍ਰam ਜਾਂ ਸੋਸ਼ਲ ਮੀਡੀਆ ਤੇ ਐਕਟਿਵ ਰਹਿਣ ਵਾਲੇ ਲੋਕਾਂ ਨੂੰ ਕਹਿਣਾ ਚਾਹਾਂਗਾ ਕਿ ਪਲੀਜ਼ ਤੁਸੀਂ ਜਿਹੜੇ ਵੀ ਆਰਡਰ ਕਰਨੇ ਆ ਤੁਸੀਂ ਕੋਈ ਚੀਜ਼ ਮੰਗਾਉਣੀ ਹੈ ਉਹ ਤੁਸੀਂ ਮੰਗਾਓ ਜੈਨੂਨ ਸਾਈਟ ਜਿਵੇਂ ਕਿ ਫਲਿੱਪਕਾਰਟ ਹੋ ਗਿਆ Amazon ਹੋ ਗਿਆ Meesho ਹੋ ਗਿਆ ਇਦਾਂ ਦੇ ਜਿਹੜੇ ਰਜਿਸਟਰਡ ਐਪਸ ਨੇ ਉਹਨਾਂ ਤੋਂ ਤੁਸੀਂ ਮੰਗਾਓ ਕਿਉਂਕਿ ਜੇ ਤੁਸੀਂ ਕੋਈ ਐਡ ਦੇਖ ਕੇ ਮੰਗਾ ਰਹੇ ਹੋ ਤੇ ਤੁਹਾਡੇ ਨਾਲ ਵੀ ਉਹੀ ਹਾਲ ਹੋਣ ਵਾਲਾ ਜੋ ਕਿ ਮੇਰੇ ਨਾਲ ਹੋਇਆ ਤੁਸੀਂ ਇਹ ਦੇਖ ਸਕਦੇ ਹੋ ਤੇ ਇਹਦੇ ਵਿਸ਼ੇ ਦੇ ਵਿੱਚ ਆਪਾਂ ਗੱਲ ਤਾਂ ਡਿਲੀਵਰੀ ਬாய் ਦੇ ਪੈ ਜਾਂਦੇ ਆ ਤੇ ਉਹਨਾਂ ਦਾ ਵਿਚਾਰਿਆਂ ਦਾ ਇਹ ਕੰਮ ਹੈ ਪਰ ਮੈਂ ਇਸ ਮੁੱਦੇ ਤੇ ਜ਼ਰੂਰ ਕਾਰਵਾਈ ਕਰਾਵਾਂਗਾ ਕਿਉਂਕਿ ਮੈਂ ਸਾਈਬਰ ਸੈੱਲ ਨੂੰ ਉਹ ਲਿੰਕ ਵੀ ਸ਼ੇਅਰ ਕਰਾਂਗਾ ਤੇ ਮੈਂ ਦੱਸਾਂਗਾ ਵੀ ਇਹ ਸਕੈਮ ਕਿੰਨਾ ਵੱਡਾ ਸਕੈਮ ਜੋ ਕਿ ਸਾਡੇ ਹਿੰਦੁਸਤਾਨ ਦੇ ਵਿੱਚ ਹੋ ਰਿਹਾ ਹੈ ਤੇ ਆਮ ਲੋਕਾਂ ਦੀ ਜਿਹੜੀ ਮਿਹਨਤ ਹੈ ਉਹਦੇ ਖੂਨ ਪਸੀਨੇ ਦੀ ਕਮਾਈ ਦੇ ਪੈਸੇ ਕਿਵੇਂ ਸ਼ਰੇਆਮ ਲੁੱਟੇ ਜਾ ਰਹੇ ਨੇ ਧੰਨਵਾਦ ਜੀ ਮੇਰਾ ਨਾਮ ਨਰਿੰਦਰ ਕੁਮਾਰ ਨਾਥੀ ਜੀ ਕੀ ਮਾਮਲਾ ਕੀ ਸਾਰਾ ਇਹ ਮਾਮਲਾ ਇਹ ਹੈ ਜੀ ਇੱਕ ਉਹਨਾ ਸਾਈਡ ਤੋਂ ਪਾਰਸਲ ਬੁੱਕ ਕਰੇ ਸੀਗੇ ਜੋ ਕਿ ਸਾਈਟ ਤੇ ਦੱਸਿਆ ਗਿਆ ਸੀ ਵੀ ਕੈਮਰਾ ਵਾ ਹੂੰ 1699 ਰੁਪਏ ਦਾ ਜੀ ਹੂੰ ਤੇ ਅਸੀਂ ਪਿਛਲੀ ਵਾਰ ਮੰਗਾਇਆ ਤੇ ਜਿਹਦੇ ਵਿੱਚ ਡਿਲੀਵਰੀ ਬੁਆਏ ਆ ਇਹ ਸਾਨੂੰ ਪਾਰਸਲ ਦੇ ਕੇ ਚਲਾ ਗਿਆ ਜੀ ਹੂੰ ਤੇ ਅਸੀਂ ਪਾਰਸਲ ਜਦੋਂ ਖੋਲਿਆ ਤਾਂ ਉਹਦੇ ਵਿੱਚ ਆ ਨਿਕਲਿਆ ਇਹ ਨੀਰਾ ਪਾਣੀ ਹੈ ਜੀ ਆ ਤੁਹਾਨੂੰ ਮੈਂ ਦਿਖਾਣਾ ਵਾ ਆਵੇ ਇਹ ਨੀਰਾ ਪਾਣੀ ਤੇ 1699 ਦਾ ਤੁਸੀਂ ਪਾਰਸਲ ਮੰਗਾਇਆ ਹਾਂਜੀ 1699 ਦਾ ਮੰਗਾਇਆ ਜੀ ਤੇ ਜਿਹਦੇ ਵਿੱਚ ਪਾਣੀ ਦੀਆਂ ਆ ਦੋ ਬੋਤਲਾਂ ਨਿਕਲੀਆਂ ਦੂਜੀ ਬੋਤਲ ਆਏ ਜੀ ਇਹਦੇ ਵਿੱਚ ਵੀ ਸੇਮ ਆ ਦੇਖੋ ਪਾਣੀ ਹੈ ਜੀ ਪਾਣੀ ਹੈ ਹਾਂਜੀ ਸੇਮ ਅੱਜ ਅਸੀਂ ਦੋ ਪਾਰਸਲ ਮੰਗਾਏ 1690 ਦੇ ਉਹਨਾਂ ਦੇ ਵਿੱਚ ਵੀ ਸੇਮ ਉਹੀ ਚੀਜ਼ ਜੋ ਕਿ ਆ ਡਿਲੀਵਰੀ ਬੁਆਏ ਆਇਆ ਜੀ ਆ ਦੇ ਹੱਥ ਦੇ ਵਿੱਚ ਨੇ ਆ ਦੇਖੋ ਪਤਾ ਲੱਗ ਰਿਹਾ ਸੇਮ ਇਹ ਮੰਨ ਰਿਹਾ ਸ ਚੀਜ਼ ਨੂੰ ਵੀ ਹਾਂ ਲੋਕਾਂ ਨਾਲ ਇਦਾਂ ਠੱਗੀ ਹੁੰਦੀ ਆ ਵੀ بڑے ਲੋਕਾਂ ਨਾਲ ਹੋਈ ਆ ਤੇ ਪਰ ਸਾਡੇ ਨਾਲ ਤਾਂ ਠੱਗੀ ਹੋ ਚੁੱਕੀ ਹੈ ਪਹਿਲਾਂ ਹੀ ਜੀ ਅੱਜ ਤਾਂ ਅਸੀਂ ਲੋਕਾਂ ਨੂੰ ਵੇਅਰ ਕਰਨਾ ਆ ਵੀ ਇਦਾਂ ਦੇ ਤੁਸੀਂ ਕਿਹੜੀ ਸਾਈਟ ਤੋਂ ਜਿਹੜਾ ਇਹ ਆਰਡਰ ਕੀਤਾ ਸੀ ਪਾਰਸਲ ਕੀ ਮੰਗਾਇਆ ਕੀ ਸੀ ਵੈਸੇ ਤੁਸੀਂ ਇਹ ਵੈਸੇ ਕੈਮਰਾ ਸੀਗਾ ਜੀ ਤੇ ਕਿਹੜੀ ਸਾਈਟ ਤੋਂ ਤੁਸੀਂ ਆਰਡਰ ਕੀਤਾ? ਆਨਲਾਈਨ ਸੀਗੀ ਛੋਟੇ ਭਰਾਣੇ ਮਤਲਬ ਕਿ ਕੀਤਾ ਸੀਗਾ ਜੀ। ਸਾਈਟ ਕੋਈ ਪਤਾ ਹੈ ਕਿ ਨਹੀਂ ਪਤਾ? ਆਨਲਾਈਨ ਸਾਈਟ, ਆਨਲਾਈਨ ਸੀਗੀ। ਚਲੋ। ਹਾਂਜੀ। ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਤੁਹਾਡੇ ਨਾਲ ਠੱਗੀ ਹੋਈ ਹੈ ਕੋਈ ਤੁਸੀਂ ਸ਼ਿਕਾਇਤ ਕੀਤੀ ਹੈ ਪੁਲਿਸ ਦੇ ਵਿੱਚ? ਸ਼ਿਕਾਇਤ ਅਜੇ ਹੁਣ ਕਰਨੀ ਆ ਸੀ ਤੇ ਬਾਕੀ ਪਬਲਿਕ ਨੂੰ ਅਵੇਅਰ ਕਰਨਾ ਚਾਹੁੰਦੇ ਆ ਇਸ ਚੀਜ਼ ਤੋਂ ਵੀ ਐਦਾਂ ਦੀ ਸਾਈਟਾਂ ਤੋਂ ਜਿਹੜੇ ਫੇਕ ਨੇ ਇਹਨਾਂ ਤੋਂ ਬਚੋ। ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਹੈ ਦੀਪਕ ਚੌਧਰੀ। ਜੀ। ਮੈਂ ਇਹ ਗਾਰਡ 'ਚ ਕੰਮ ਕਰਦਾ ਹਾਂ ਸੁਪਰਵਾਈਜ਼ਰ ਹਾਂ ਇਹ ਡਿਲੀਵਰੀ ਬੋਏ ਦਾ ਜੀ ਤੇ ਅਸੀਂ ਪਹਿਲਾਂ ਹੀ ਵੇਅਰ ਕਰਕੇ ਭੇਜ ਦਿਆਂ ਮੁੰਡਿਆਂ ਨੂੰ ਕਿ ਕੋਈ ਵੀ ਤੁਸੀਂ ਪਾਰਸਲ ਲੈ ਕੇ ਜਾਂਦੇ ਹੋ ਇਹ ਜਆ ਜਿਹੜਾ ਸਾਈਟ ਤੋਂ ਬੁੱਕ ਹੁੰਦਾ ਹੈ ਫੇਕ ਸਾਈਟਾਂ ਤੋਂ ਤੁਸੀਂ ਕਸਟਮਰ ਨੂੰ ਪਹਿਲਾਂ ਹੀ ਅਵੋਇਡ ਕਰਨਾ ਹੈ ਕਿ ਸਰ ਇਹ ਪਾਰਸਲ ਤੁਹਾਡਾ ਫੇਕ ਹੁੰਦਾ ਹੈ ਤੇ ਤੁਸੀਂ ਇਹਨੂੰ ਜਿਆਦਾ ਤੋਂ ਜਿਆਦਾ ਨਾ ਲਓ ਤੇ ਅੱਗੇ ਤੋਂ ਨਾਮ ਮੰਗਾਓ ਇਹ ਜੀ ਗਲਤੀ ਨਾ ਹੋਵੇ ਤੇ ਕਿਹੜੀ ਸਾਈਟ ਤੋਂ ਜਿਹੜਾ ਪਾਰਸਲ ਹੈ ਜਿਹਦੇ ਕਰਕੇ ਅੱਜ ਇਹਦੀ ਵੀਰੇ ਕੋਈ ਜੈਨੂਨ ਸਾਈਟ ਨਹੀਂ ਹੁੰਦੀ ਐ ਇੰਸਟਾਗ੍ਰਾਮ ਫੇਸਬੁੱਕ ਤਾਂ ਫੇਕ ਸਾਈਟਾਂ چلਦੀਆਂ ਨੇ ਆਪਾਂ ਨੂੰ ਐਡਾਂ ਦਿਖਾਈਆਂ ਜਾਂਦੀਆਂ ਕਿ ਚੀਜ਼ ਬਹੁਤ ਵਧੀਆ ਆ ਆਪਾਂ ਦੇਖ ਕੇ ਮੰਗਾ ਲੈਨੇ ਆ ਮੁੜ ਕੇ ਉਹ ਚੀਜ਼ ਅੱਗੇ ਤੋਂ ਅੱਗੇ ਵੱਧ ਕੇ ਖਰਾਬ ਹੀ ਨਿਕਲਦੀ ਐ ਕਦੇ ਉਹ ਚੀਜ਼ ਸਹੀ ਨਿਕਲ ਹੀ ਨਹੀਂ ਹੈਗੀ ਕਿੰਨੇ ਕੁ ਮੁੰਡੇ ਤੁਹਾਡੇ ਕੋਲ ਕੰਮ ਕਰਦੇ ਆ ਵੀਰੇ ਮੇਰੇ ਕੋਲ ਆਲਮੋਸਟ 25 ਤੋਂ 20 ਮੁੰਡੇ ਕੰਮ ਕਰਦੇ ਨੇ ਤੇ ਜੇ ਹਰ ਇੱਕ ਮੁੰਡੇ ਨੂੰ ਮੈਂ ਇਹੀ ਚੀਜ਼ ਸਮਝਾ ਕੇ ਭੇਜਦਾ ਕਿ ਇਹ ਜੇ ਪਹਿਲਾ ਵੇਅਰ ਕਰਦੀ ਜੇ ਕਸਟਮਰ ਬਾਹਲਾ ਕਹਿੰਦਾ ਤੇ ਕਸਟਮਰ ਨੂੰ ਦਿਖਾ ਕੇ ਮੋੜਦੀ ਵਾਪਸ ਤੇ ਇਦਾਂ ਵੀ ਹੋ ਸਕਦਾ ਜੇ ਤੁਸੀਂ ਇਹ ਪਾਰਸਲ ਨਾ ਡਿਲੀਵਰ ਕਰੋ ਲੋਕਾਂ ਨੂੰ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਵੀਰੇ ਸਾਡਾ ਕੰਮ ਕੰਪਨੀ ਵੱਲੋਂ ਸਾਨੂੰ ਪਰਮਿਸ਼ਨ ਆ ਜੇ ਅਸੀਂ ਇਦਾਂ ਫੇਕ ਮਾਰਦੇ ਆ ਉਹਦੇ ਤੇ ਕੰਪਨੀ ਸਾਡੇ ਤੇ ਐਕਸ਼ਨ ਕਰਦੀ ਆ ਉਹਦੀ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਹੁਣ ਜਿਹੜਾ ਇਹਨਾਂ ਦਾ ਜਿਹੜਾ ਪਹਿਲਾ ਪਾਰਸਲ ਆਇਆ ਉਹਦੇ ਵਿੱਚ ਜਿਹੜਾ ਨੁਕਸਾਨ ਹੋ ਗਿਆ 1700 ਰੁਪਏ ਦਾ ਕਰੀਬ ਕੀ ਤੁਸੀਂ ਆਪਣੇ ਸੀਨੀਅਰ ਨੂੰ ਦੱਸਦੇ ਹੋ ਵੀ ਸਾਡੇ ਨਾਲ ਲੋਕ ਗਲ ਪੈਂਦੇ ਆ ਸਾਡੇ ਵੀ ਇਦਾਂ ਵੀ ਸਾਡਾ ਵੀ ਨੁਕਸਾਨ ਹੋ ਸਕਦਾ ਵੀ ਹਰ ਚੀਜ਼ ਪੈਸਾ ਨਹੀਂ ਹੈ ਵੀ ਕੋਈ ਮਾੜਾ ਬੰਦਾ ਵੀ ਟੱਕਰ ਜਾਂਦਾ ਜੇ ਅਸੀਂ ਉਹਨੂੰ ਗਲਤ ਚੀਜ਼ ਡਿਲੀਵਰ ਕਰਾਂਗੇ ਪੈਸੇ ਲੈ ਕੇ ਤੇ ਨੁਕਸਾਨ ਹੋ ਸਕਦਾ ਸਰ ਅਸੀਂ ਇਹ ਚੀਜ਼ ਆਪਣੇ ਤੋਂ ਉੱਪਰਲੇ ਸੀਨੀਅਰ ਨਾਲ ਵੀ ਇਹ ਚੀਜ਼ੇ ਸਾਂਝੀ ਕੀਤੀ ਹੋਈ ਹੈ ਕਿ ਇਹਦੇ ਵਿੱਚ ਸਰ ਸਾਨੂੰ ਦਿੱਕਤ ਬਹੁਤ ਆ ਰਹੀ ਹੈ ਡਿਲੀਵਰੀ ਬாய் ਸਾਡਾ ਜਾਂਦਾ ਹੈ ਰੂਟ ਤੇ ਕੋਈ ਨਾ ਕੋਈ ਹਾਸਾ ਹੋ ਜਾਂਦਾ ਇਸ ਚੀਜ਼ ਨੂੰ ਲੈ ਕੇ ਤੁਸੀਂ ਇਸ ਚੀਜ਼ ਦਾ ਜੇ ਕੋਈ ਹੱਲ ਕਰ ਸਕਦੇ ਹੋ ਦੱਸੋ ਮੈਨੂੰ ਬਟ ਉਹਨਾਂ ਦਾ ਵੀ ਕਹਿਣਾ ਇਹੀ ਹੈ ਕਿ ਸਾਡੇ ਕੋਲੇ ਕੰਪਨੀ ਸਾਈਟ ਹੈ ਅਸੀਂ ਇਹਨੂੰ ਆਪਣੇ ਵੱਲੋਂ ਨਹੀਂ ਹਟਾ ਸਕਦੇ ਇਹ ਜੈਨੂਨ ਸਾਡੇ ਕੋਲੇ ਇੱਕ ਤੌਰ ਤੇ ਜੈਨੂਨ ਬਣ ਕੇ ਆਂਦਾ ਬਟ ਹੁੰਦਾ ਇਹ ਫੇਕ ਪਾਰਸਲ ਹੈ ਸਾਰਾ ਇਹਦੇ ਵਿੱਚ ਜੇ ਤੁਸੀਂ ਕਰ ਸਕਦੇ ਹੋ ਜਿਆਦਾ ਤੋਂ ਜਿਆਦਾ ਕਸਟਮਰ ਨੂੰ ਅਵੋਇਡ ਕਰ ਦੋ ਕਿ ਕਸਟਮਰ ਨੂੰ ਸਮਝਾ ਦਿਓ ਕਿ ਤੁਸੀਂ ਆਹ ਪਾਰਸਲ ਨਾ ਮੰਗਾਓ ਤੇ ਤੁਸੀਂ ਖੁੰਡਾ ਨਹੀਂ ਨੁਕਸਾਨ ਹੈ ਤੁਸੀਂ ਕਦੇ ਪ੍ਰਸ਼ਾਸਨ ਨਾਲ ਜਾਂ ਪੁਲਿਸ ਨਾਲ ਸੰਪਰਕ ਨਹੀਂ ਸਾਧਿਆ ਵੀ ਇਸ ਚੀਜ਼ ਦੀ ਅਸੀਂ ਸ਼ਿਕਾਇਤ ਕਰੀਏ ਵੀ ਇਹ ਹੋ ਰਿਹਾ ਸਕੈਮ ਹੋ ਰਿਹਾ ਇੱਕ ਜ਼ਿੰਮੇਵਾਰ ਨਾਗਰਿਕ ਬਣ ਕੇ ਬਰੇ ਦੇਖੋ ਇਸ ਚੀਜ਼ ਦੀ ਕੰਪਲੀਟ ਕਸਟਮਰ ਕਰ ਸਕਦਾ ਜੇ ਅਸੀਂ ਕਰਦੇ ਆ ਸਾਡੀ ਨੌਕਰੀ ਤੇ ਬਣਾਂਦੀ ਐ ਅਸੀਂ ਵੀ ਦੋ ਰੋਟੀ ਖਾਣੀ ਐ ਅਸੀਂ ਵੀ ਕੰਮ ਕਰਨਾ ਐ ਤੇ ਇਸੇ ਲਈ ਅਸੀਂ ਤਾਂ ਇਹੀ ਸੋਚ ਕੇ ਚੱਲਾਂਗੇ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਇਸ ਲਈ ਪਹਿਲਾਂ ਹੀ ਕਸਟਮਰ ਨੂੰ ਸਮਝਾ ਦਈਦਾ ਜੇ ਕਸਟਮਰ ਜਾਵੇ ਆਪਣੇ ਵੱਲੋਂ ਉਹ ਇਹ ਸਾਈਡ ਤੇ ਜੇ ਜ਼ੋਰ ਲਾ ਸਕਦਾ ਤੇ ਲਾ ਕੇ ਆਪਣੇ ਵੱਲੋਂ ਜੋ ਮਰਜ਼ੀ ਕਰਾ ਦੇ ਸਾਡਾ ਇਹਦੇ 'ਚ ਕੋਈ ਰੋਲ ਨਹੀਂ ਕੀ ਨਾਮ ਹੈ ਤੁਹਾਡਾ ਸਚਿਨ ਕੁਮਾਰ ਕੀ ਕਰਦੇ ਹੋ ਤੁਸੀਂ ਡਿਲੀਵਰੀ ਵਾਇਦਾ ਕਰਦੇ ਕਿਹੜੀ ਕੰਪਨੀ ਦੇ ਵਿੱਚ ਇਕਾਦ ਤੇ ਇਹਨਾਂ ਦਾ આરોਪ ਹੈ ਕਿ ਤੁਸੀਂ ਪਹਿਲਾਂ ਵੀ ਇਹਨਾਂ ਨੂੰ ਕੋਈ ਡਿਲੀਵਰੀ ਜਿਹੜਾ ਸਮਾਨ ਕਰਕੇ ਗਏ ਹੋ ਮੰਗਾਇਆ ਤਾਂ ਉਹਦੇ ਵਿੱਚ ਕੈਮਰਾ ਸੀ ਤੇ ਨਿਕਲ ਰਹੀਆਂ ਪਾਣੀ ਦੀਆਂ ਬੋਤਲਾਂ ਅੱਜ ਵੀ ਤੁਸੀਂ ਜਦੋਂ ਡਿਲੀਵਰੀ ਕਰਨ ਆਏ ਹੋ ਤੇ ਇਹਨਾਂ ਨੇ ਤੁਹਾਨੂੰ ਫੜ ਲਿਆ ਤੇ ਦੱਸੋ ਕੀ ਕਾਰਨ ਕੀ ਇਹ ਮਾਮਲਾ ਕੀ ਹੈ ਸਾਰਾ ਬੋਲੋ ਵੀਰ ਮਾਮਲਾ ਕੀ ਹੈ ਸਾਰਾ ਦੱਸੋ ਮੈਂ ਤੁਹਾਨੂੰ ਵੀ ਫੇਸਬੁਕ ਐ ਇੰਸਟਾਗ੍ਰam ਤੋਂ ਮੰਗਾਈ ਹੋਈ ਪਾਰਸੇ ਲੈ ਗਏ ਨੇ ਸਰ ਇਹਦੇ ਕੋਈ ਗਰੰਟੀ ਨਹੀਂ ਆਕਰ ਇਹ ਪੈਕਿੰਗ ਜੇ ਖੁੱਲੀ ਹੋਣੀ ਤਾਂ ਮੇਰੇ ਟਾਈਮਰ ਆ ਗਿਆ ਚੁਰਛਿਆ ਮੁੰਡਾ ਬੋਲ ਨਹੀਂ ਪਾ ਰਿਹਾ ਉਹਦੇ ਕਹਿਣ ਦਾ ਮਤਲਬ ਹੈ ਕਿ ਜਿਹੜਾ ਤੁਸੀਂ ਇੰਸਟਾਗ੍ਰam ਜਾਂ ਫੇਸਬੁੱਕ ਤੋਂ ਦੇਖ ਕੇ ਕੋਈ ਪਾਰਸਲ ਮੰਗਾਉਂਗੇ ਤਾਂ ਤੁਹਾਡੇ ਨਾਲ ਇਦਾਂ ਹੀ ਹੋਗਾ ਇਹ ਕਹਿਣਾ ਚਾਹੁੰਦੇ ਹੋ ਤੁਸੀਂ ਹਾਂਜੀ ਸਰ ਚਲੋ ਤੁਹਾਡੇ ਨਾਲ ਤੁਹਾਡਾ ਕੋਈ ਸੀਨੀਅਰ ਵੀ ਇੱਥੇ ਆਇਆ ਹੋਇਆ ਹਾਂਜੀ ਆਏ ਨੇ ਇਹਨਾਂ ਤੇ ਹੋਰ ਬੁਲਾਏ ਨੇ ਫੋਨ ਕਰਕੇ ਹੋਰ ਜਦੋਂ ਹੀ ਪਤਾ ਲੱਗਿਆ ਵੀ ਇਹ ਪਾਰਸਲ ਨਾਲ ਸਾਡੇ ਛੱਤੀ ਹੋ ਰਹੀ ਆ ਅਸੀਂ ਇਹਨਾਂ ਨੂੰ ਕਿਹਾ ਆਪਣਾ ਸੀਨੀਅਰ ਬੁਲਾਓ ਫਿਰ ਇਹਨਾਂ ਨੇ ਆਪਣਾ ਸੀਨੀਅਰ ਬੁਲਾਇਆ ਜਿਹਨਾਂ ਦਾ ਨਾਮ ਦੀਪਾ ਆ ਮੌਜੂਦਾ ਨਹੀਂ ਇਹਦੇ ਵਿੱਚ ਪਾਣੀ ਨਿਕਲੇ ਆ ਜੀ